ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾ ਰਹੇ ਹਾਂ ਜੀ ਆਪਣੀ ਸਿਹਤ ਵਾਸਤੇ ਬਹੁਤ ਹੀ ਹੈਲਦੀ ਤੇ ਡਾਈਜੈਸਟਿਵ ਰੋਟੀ। ਇਹ ਮੈਂ ਲਿਆ ਵਾ ਜੀ ਮੱਕੀ ਦਾ ਆਟਾ, ਇਹ ਲਿਆ ਮਲਟੀਗ੍ਰੇਨ ਆਟਾ, ਇਹ ਲਿਆ ਵਾ ਕਣਕ ਦਾ ਆਟਾ। ਅਤੇ ਇਹ ਆਪਾਂ ਇਹਦੇ ਵਿੱਚ ਬਾਹਲੇ ਮਸਾਲੇ ਨਹੀਂ ਪਾਉਣੇ। ਇਹ ਹੈਗਾ ਨਮਕ, ਇਹ ਹਾਜ਼ਮਾ ਠੀਕ ਰੱਖਣ ਲਈ ਥੋੜ੍ਹੀ ਜਿਹੀ ਜਮੈਣ ਅਤੇ ਚੁਟਕੀ ਕੁ ਕਾਲੀ ਮਿਰਚ। ਕਿਉਂ ਮੱਕੀ ਦਾ ਆਟਾ ਬੈ ਹੁੰਦਾ ਨਾ, ਇਹਦੇ ਨਾਲ ਆਪਾਂ ਨੂੰ ਬੈ ਨਹੀਂ ਹੋਊਗੀ। ਅਤੇ ਇਹਦੇ ਵਿੱਚ ਆਪਾਂ ਪਾ ਰਹੇ ਹਾਂ ਜੀ ਇਹ ਮੂਲੀ ਦੇ ਪੱਤੇ, ਇਹਦੇ ਵਿੱਚ ਹੈਗਾ ਥੋੜ੍ਹੇ ਜਿਹੇ ਮੇਥੇ, ਧਨੀਆ ਅਤੇ ਕੜ੍ਹੀ ਪੱਤਾ। ਇਹ ਦੇਖੋ, ਇਹਨੂੰ ਦੇਖੋ, ਇਹ ਆਪਾਂ ਨਾ ਵੱਧ ਤੋਂ ਵੱਧ ਜਦੋਂ ਆਟੇ ਦੇ ਵਿੱਚ ਰੋਟੀ ਪਾ ਪੱਤੇ ਪਾ ਕੇ ਖਾਵਾਂਗੇ। ਹੁਣ ਮੌਸਮ ਬਦਲ ਗਿਆ, ਪੱਤੇਦਾਰ ਸਬਜ਼ੀਆਂ ਆਉਣ ਲੱਗ ਗਈਆਂ। ਮੂਲੀ ਦੇ ਪੱਤੇ ਨਾ ਵੱਧ ਮੂਲੀ ਮੂਲੀ ਆਪਾਂ ਨੂੰ ਜਲਦੀ ਹਜ਼ਮ ਨਹੀਂ ਹੁੰਦੀ ਅਤੇ ਪੱਤੇ ਬਹੁਤ ਜਲਦੀ ਹਜ਼ਮ ਹੁੰਦੇ ਆ। ਸਭ ਤੋਂ ਵੱਧ ਨਾ ਪੱਤੇ ਪਾਉਣੇ ਚਾਹੀਦੇ ਆਟੇ ਦੇ ਵਿੱਚ। ਸਵੇਰੇ ਨਾਸ਼ਤੇ ਦੇ ਵਿੱਚ ਇਹ ਦੋ ਰੋਟੀਆਂ ਖਾ ਲਈਆਂ ਨਾ, ਤੁਹਾਡਾ ਪੇਟ ਸਾਰੀ ਦਿਹਾੜੀ ਸਾਰਾ ਦਿਨ ਵਧੀਆ ਨਿਕਲੂਗਾ, ਪੇਟ ਵਧੀਆ ਨਿਕਲੂਗਾ। ਇਹਦੇ ਵਿੱਚ ਆਪਾਂ ਪਾ ਰਹੇ ਹਾਂ ਜੀ ਹਰੀ ਮਿਰਚ ਅਤੇ ਥੋੜ੍ਹਾ ਜਿਹਾ ਅਦਰਕ। ਇਹਦੇ ਵਿੱਚ ਇੱਕ ਟਿੱਪ ਆ ਜੀ, ਜੇ ਤੁਸੀਂ ਇਸ ਤਰ੍ਹਾਂ ਮੇਰੇ ਤਰੀਕੇ ਦੱਸੇ ਤਰੀਕੇ ਨਾਲ ਰੋਟੀ ਬਣਾ ਕੇ ਖਾਓਗੇ ਨਾ, ਤੇ ਮੈਨੂੰ ਕਮੈਂਟ ਕਰਕੇ ਦੱਸਿਓ, ਤੇ ਬਹੁਤ ਵਧੀਆ ਆਪਣੀ ਸਿਹਤ ਠੀਕ ਰਹਿੰਦੀ ਹੈ। ਇਹ ਦੇਖੋ, ਇਹ ਟਿੱਪ ਆ। ਇਹ ਆਪਾਂ ਥੋੜ੍ਹਾ ਜਿਹਾ ਨਾ ਚੁਟਕੀ ਕੁ ਉਹ ਪਾਉਣਾ ਮਿੱਠਾ ਸੋਡਾ, ਮਿੱਠਾ ਸੋਡਾ ਪਾਉਣਾ ਅਤੇ ਆਪਾਂ ਸਾਰੇ ਪੱਤੇ ਇਹਦੇ ਵਿੱਚ ਪਾ ਕੇ ਇਹਦੇ ਵਿੱਚ ਨਾ ਆਪਾਂ ਇਹਨੂੰ ਆਟਾ ਗੁੰਨ ਲੈਣਾ। ਅਤੇ ਇਹਦੇ ਵਿੱਚ ਨਾ ਇੱਕ ਚਮਚ ਆਪਾਂ ਇਹ ਦਹੀਂ ਦਾ ਪਾਉਣਾ, ਵੱਡਾ ਟੀਸਪੂਨ ਤੋਂ ਵੱਡਾ ਨਾ ਇਹ ਦਹੀਂ ਦਾ ਚਮਚਾ ਪਾਉਣਾ ਆਪਾਂ ਇੱਕ। ਜ਼ਿਆਦਾ ਪਾ ਸਕਦੇ ਹੋ, ਮੈਂ ਤਾਂ ਦੋ ਚਮਚੇ ਵੀ ਪਾ ਲੈਂਦੀ ਹਾਂ। ਇਹਦੇ ਨਾਲ ਆਪਣੀ ਰੋਟੀ ਬਹੁਤ ਵਧੀਆ ਨਰਮ ਬਣ ਕੇ ਤਿਆਰ ਹੋਊਗੀ। ਅਤੇ ਇਹ ਆਪਾਂ ਨੂੰ ਨਾ ਇਸੇ ਤਰ੍ਹਾਂ ਖਾਣੀ ਚਾਹੀਦੀ ਹੈ। ਜਿਵੇਂ ਹੁਣ ਸਾਰੀਆਂ ਬਿਮਾਰੀਆਂ ਪੇਟ ਤੋਂ ਸ਼ੁਰੂ ਹੁੰਦੀਆਂ ਨੇ, ਜੇ ਆਪਣਾ ਪੇਟ ਹੀ ਸਹੀ ਹੈ ਤਾਂ ਬਿਮਾਰੀ ਕੋਈ ਨਹੀਂ ਹੋਊਗੀ। ਮੇਰਾ ਨੱਬੇ ਕਿੱਲੋ ਵਜ਼ਨ ਸੀਗਾ, ਮੈਂ ਇਸੇ ਤਰ੍ਹਾਂ ਖਾਣ ਪੀਣ ਬਦਲ ਕੇ ਆਪਦਾ ਬਾਈ ਕਿੱਲੋ ਵਜ਼ਨ ਛੇ ਮਹੀਨਿਆਂ ਦੇ ਵਿੱਚ ਘਟਾਇਆ। ਜੇ ਤੁਸੀਂ ਵੀ ਇਸੇ ਤਰ੍ਹਾਂ ਕਰਕੇ ਖਾਓਗੇ, ਤੁਹਾਡਾ ਵਜ਼ਨ ਵਜ਼ਨ ਬਹੁਤ ਜਲਦੀ ਲੂਜ਼ ਹੋ ਜਾਊਗਾ। ਦਵਾਈਆਂ ਨਾਲ ਵਜ਼ਨ ਲੂਜ਼ ਨਹੀਂ ਹੁੰਦਾ, ਖਾਣ ਪੀਣ ਬਦਲਣ ਕਰਕੇ ਹੀ ਆਪਣਾ ਵਜ਼ਨ ਲੂਜ਼ ਹੁੰਦਾ ਆ। ਮੈਂ ਕੀਤਾ ਆ, ਮੈਂ ਤਾਂ ਹੀ ਆਪਦੇ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ, ਆਪਦੀ ਜਰਨੀ ਸ਼ੇਅਰ ਕਰਨ ਲੱਗੀ ਹਾਂ ਤੁਹਾਡੇ ਨਾਲ। ਮੈਂ ਬਾਈ ਕਿੱਲੋ ਵਜ਼ਨ ਲੂ ਲੂਜ਼ ਕੀਤਾ ਆ। ਜਿਵੇਂ ਹੁਣ ਆਪਣੀਆਂ ਬੱਚਿਆਂ ਨੂੰ ਪੀ ਸੀ ਓ ਦੀ ਪੀ ਸੀ ਓ ਪੀ ਸੀ ਓ ਦੀ ਪ੍ਰੋਬਲਮ ਹੋ ਜਾਂਦੀ, ਪੀ ਸੀ ਓ ਡੀ ਦੀ ਪ੍ਰੋਬਲਮ ਹੋ ਜਾਂਦੀ ਆ, ਆਪਣਾ ਪੇਟ ਸਾਰੀਆਂ ਬਿਮਾਰੀਆਂ ਪੇਟ ਤੋਂ ਹੀ ਸ਼ੁਰੂ ਹੁੰਦੀਆਂ ਨੇ। ਜੇ ਆਪਾਂ ਇਸੇ ਤਰ੍ਹਾਂ ਹਫ਼ਤੇ ਦੇ ਵਿੱਚ ਦੋ ਤਿੰਨ ਦਿਨ ਰੋਟੀ ਨਾਸ਼ਤੇ ਦੇ ਵਿੱਚ ਖਾ ਲਾਂਗੇ ਨਾ, ਵੱਧ ਤੋਂ ਵੱਧ ਪੱਤੇਦਾਰ ਸਬਜ਼ੀਆਂ ਪਾ ਕੇ, ਮੂਲੀ ਦੇ ਪੱਤੇ ਬਹੁਤ ਵਧੀਆ ਹੁੰਦੇ ਆਪਣੀ ਸਿਹਤ ਵਾਸਤੇ, ਕੈਲਸ਼ੀਅਮ ਹੁੰਦਾ, ਮੈਗਨੀਸ਼ੀਅਮ ਹੁੰਦਾ ਇਹਦੇ ਵਿੱਚ, ਬਹੁਤ ਡਾਈਜੈਸਟਿਵ ਰੋਟੀ ਬਣਦੀ ਆ ਇਹ। ਆਪਣੀਆਂ ਬੱਚੀਆਂ ਨੂੰ ਖਵਾਓ, ਆਪਣੇ ਪਰਿਵਾਰ ਨੂੰ ਖਵਾਓ ਅਤੇ ਆਪਣਾ ਪੇਟ, ਆਪਣਾ ਸਰੀਰ ਤੰਦਰੁਸਤ ਰਹੇ। ਚਲੋ ਜੀ, ਆਪਾਂ ਇਸ ਆਟੇ ਨੂੰ ਗੁੰਨ ਕੇ ਫਿਰ ਬਾਅਦ ਚੋਂ ਆਪਾਂ ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਵੀਡੀਓ ਦੇ ਨਾਲ।